ਅਬੋਹਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ। ਜੀ ਹਾਂ, ਤਿੰਨ ਮਹੀਨੇ ਪਹਿਲਾਂ ਹੀ ਲਵ ਮੈਰਿਜ ਹੋਈ ਸੀ ਔਰ ਲਵ ਮੈਰਿਜ ਕਰਵਾਉਣ ਤੋਂ ਬਾਅਦ ਦੇ ਵਿੱਚ ਆਪਣੇ ਆਪ ਨੂੰ ਫਾਹਾ ਲਾ ਲਿਆ ਗਿਆ ਹੈ। ਜੀ ਹਾਂ, ਆਪਣੇ ਆਪ ਨੂੰ ਫਾਂਸੀ ਲਾ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦੱਸ ਦਈਏ ਤੁਹਾਨੂੰ ਕਿ ਮਰਨ ਤੋਂ ਪਹਿਲਾਂ ਵਟਸਐਪ ਤੇ ਸਟੇਟਸ ਲਗਾਇਆ ਗਿਆ ਹੈ। ਆਪਣੀ ਘਰਵਾਲੀ ਦੇ ਨਾਲ ਖਿਚਵਾਈ ਹੋਈ ਫੋਟੋ ਦਾ ਵਟਸਐਪ ਦੇ ਉੱਪਰ ਸਟੇਟਸ ਲਗਾਇਆ ਗਿਆ ਔਰ ਲਿਖਿਆ ਕਿ ਗੁੱਡ ਬਾਏ ਮੇਰੀ ਜਾਨ, ਮੈਨੂੰ ਮਾਫ ਕਰ ਦੇਈਂ, ਮੈਂ ਤੈਨੂੰ ਪਿਆਰ ਨਹੀਂ ਦੇ ਸਕਿਆ। ਔਰ ਇਸ ਤਰੀਕੇ ਦੀ ਸ਼ਬਦਾਵਲੀ ਜਿਹੜੀ ਆ ਵਟਸਐਪ ਸਟੇਟਸ ਵਟਸਐਪ ਸਟੇਟਸ ਦੇ ਉੱਪਰ ਲਗਾਈ ਹੋਈ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਦਰਅਸਲ ਅਬੋਹਰ ਦੇ ਇੱਕ ਨਗਰ ਦੇ ਵਿੱਚ ਇਹ ਮੁੰਡਾ ਜਿਹੜਾ ਆ, ਇਹ ਨੌਜਵਾਨ ਜਿਹੜਾ ਆ, ਉਹ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀ ਫਸਟ ਫਲੋਰ ਤੇ ਔਰ ਦੱਸਿਆ ਜਾ ਰਿਹਾ ਹੈ ਦੂਸਰੇ ਕਿਰਾਏਦਾਰਾਂ ਦੇ ਵੱਲੋਂ ਕਿ ਇਹਦਾ ਤਿੰਨ ਮਹੀਨੇ ਪਹਿਲਾਂ ਹੀ ਇਸ ਦੀ ਲਵ ਮੈਰਿਜ ਹੋਈ ਸੀ ਔਰ ਬੜੇ ਖੁਸ਼ ਸੀ ਦੋਨੋਂ ਮੀਆਂ ਬੀਬੀ ਜਿਹੜੇ ਆ, ਬੜੇ ਖੁਸ਼ ਸੀਗੇ। ਪਰ ਅਚਾਨਕ ਦੋ ਕੁ ਦਿਨ ਪਹਿਲਾਂ ਆ ਜਿਹੜਾ ਦੂਸਰਾ ਕਿਰਾਏਦਾਰ ਗਰਾਊਂਡ ਫਲੋਰ ਤੇ ਰਹਿੰਦਾ ਹੈ, ਉਹ ਦੱਸਦਾ ਹੈ ਕਿ ਸ਼ਾਮ ਨੂੰ ਆਉਂਦਾ ਹੈ ਔਰ ਮੈਂ ਬੈਠਾ ਹੁੰਨਾ ਹੈ ਆਪਣੇ ਰੂਮ ਦੇ ਵਿੱਚ, ਤਾਂ ਮੈਨੂੰ ਕਹਿੰਦਾ ਕਿ ਚੰਗਾ ਭਾਜੀ, ਗੁੱਡ ਬਾਏ। ਤਾਂ ਮੈਂ ਕਿਹਾ ਉੱਪਰ ਜਾ ਕੇ ਸੌਣਾ ਹੋਣਾ ਹੈ, ਤਾਂ ਮੈਨੂੰ ਨਹੀਂ ਸੀਗਾ ਪਤਾ, ਕਿਰਾਏਦਾਰ ਦਾ ਕਹਿਣਾ ਹੈ ਕਿ ਇਹ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲੂਗਾ। ਤਾਂ ਕਹਿੰਦਾ ਉੱਪਰ ਗਿਆ ਹੈ ਔਰ ਉਸ ਤੋਂ ਬਾਅਦ ਇਹਨੇ ਕੁਝ ਹੀ ਸਮੇਂ ਬਾਅਦ ਆਪਣੇ ਵਟਸਐਪ ਤੇ ਸਟੇਟਸ ਲਾ ਲਿਆ ਹੈ ਔਰ ਸਟੇਟਸ ਦੇ ਵਿੱਚ ਸਭ ਤੋਂ ਪਹਿਲਾਂ ਆਪਣੀ ਘਰਵਾਲੀ ਦੇ ਨਾਲ ਫੋਟੋ ਲਾਈ ਹੋਈ ਸੀ। ਤਿੰਨ ਮਹੀਨੇ ਪਹਿਲਾਂ ਇਸ ਦੀ ਲਵ ਮੈਰਿਜ ਹੋਈ ਹੈ, ਤੁਸੀਂ ਦੇਖ ਹੀ ਸਕਦੇ ਹੋ, ਅਸੀਂ ਤਸਵੀਰ ਵੀ ਦਿਖਾ ਰਹੇ ਹਾਂ ਔਰ ਉਹ ਫੋਟੋ ਲਗਾਈ ਹੈ ਔਰ ਫੋਟੋ ਦੇ ਥੱਲੇ ਲਿਖਿਆ ਹੈ ਕਿ ਚੰਗਾ ਫਿਰ ਗੁੱਡ ਬਾਏ ਮੇਰੀ ਜਾਨ, ਮੈਨੂੰ ਮਾਫ ਕਰ ਦਈਂ, ਮੈਂ ਤੈਨੂੰ ਪਿਆਰ ਨਹੀਂ ਦੇ ਸਕਿਆ, ਮੇਰੀ ਗਲਤੀ ਹੈ। ਔਰ ਆਪਣੀ ਮਾਂ ਨੂੰ ਵੀ ਲਿਖਿਆ ਹੈ ਕਿ ਮਾਂ ਚੰਗਾ ਗੁੱਡ ਬਾਏ। ਤਾਂ ਹੁਣ ਦੱਸਿਆ ਜਾ ਰਿਹਾ ਹੈ ਜਿਹੜਾ ਦੂਸਰਾ ਕਿਰਾਏਦਾਰ ਉਹ ਕਹਿੰਦਾ ਹੈ ਕਿ ਦੋ ਦਿਨ ਪਹਿਲਾਂ ਹੀ ਇਸ ਦੀ ਸੱਸ ਆਈ ਹੈ ਔਰ ਆਪਣੀ ਲੜਕੀ ਨੂੰ ਲੈ ਕੇ ਗਈ ਹੈ। ਹੁਣ ਸਾਨੂੰ ਨਹੀਂ ਪਤਾ ਕਿ ਕੀ ਗੱਲਬਾਤ ਹੋਈ ਮੀਆਂ ਬੀਵੀ ਦੇ ਨਾਲ ਜਾਂ ਫਿਰ ਸਹੁਰੇ ਪਰਿਵਾਰ ਦੇ ਨਾਲ ਕੀ ਗੱਲਬਾਤ ਹੋਈ, ਅਜੇ ਕਿਸੇ ਵੀ ਗੱਲ ਦਾ ਪਤਾ ਜਿਹੜਾ ਆ ਉਹ ਨਹੀਂ ਲੱਗ ਪਾਇਆ। ਪਰ ਤੁਸੀਂ ਦੇਖੋ ਕਿ ਦੁਨੀਆ ਕਿਹੜੇ ਪਾਸੇ ਨੂੰ ਚੱਲ ਪਈ ਹੈ। ਅੱਜ ਕੱਲ੍ਹ ਵਟਸਐਪ ਤੇ ਸਟੇਟਸ ਲਾ ਕੇ ਤੇ ਸੁਸਾਈਡ ਕਰ ਲਿਆ ਜਾਂਦਾ ਹੈ ਔਰ ਕਰਨ ਤੋਂ ਪਹਿਲਾਂ ਦੱਸਿਆ ਜਾਂਦਾ ਹੈ ਬਕਾਇਦਾ। ਸੋਸ਼ਲ ਮੀਡੀਆ ਤੇ ਕਈ ਲੋਕ ਆਨਲਾਈਨ ਹੋ ਜਾਂਦੇ ਹੈ, ਕਈ ਲੋਕ ਲਿਖ ਕੇ ਪਾ ਦਿੰਦੇ ਆ, ਕਈ ਲੋਕ ਲਾਈਵ ਸੁਸਾਈਡ ਕਰਦੇ ਨੇ। ਅੱਜ ਕੱਲ੍ਹ ਤਾਂ ਉਹ ਚੀਜ਼ਾਂ ਦੇਖ ਕੇ ਤੇ ਸੁਣ ਕੇ ਹੈਰਾਨੀ ਹੁੰਦੀ ਹੈ ਜਦੋਂ ਲੋਕ ਲਾਈਵ ਹੋ ਕੇ Facebook, Instagram ਤੇ ਲਾਈਵ ਹੁੰਦੇ ਹੈ ਔਰ ਦੂਸਰੇ ਪਾਸੇ ਆਪਣੇ ਆਪ ਨੂੰ ਫਾਹਾ ਲਾ ਲੈਂਦੇ ਹੈ, ਤਾਂ ਉਹ ਦੇਖ ਕੇ ਰੂਹ ਕੰਬ ਜਾਂਦੀ ਹੈ ਕਿ ਯਾਰ ਅੱਜ ਕੱਲ੍ਹ ਦੇ ਸਾਡੇ ਨੌਜਵਾਨ, ਸਾਡੇ ਲੋਕ ਆਖਿਰਕਾਰ ਕਿੱਧਰ ਨੂੰ ਤੁਰ ਪਏ ਹੈ, ਇਹ ਲੋਕਾਂ ਨੂੰ ਕੀ ਹੋ ਗਿਆ। ਤਾਂ ਅਜਿਹੀ ਹੀ ਵਾਰਦਾਤ ਅਬੋਹਰ ਦੇ ਵਿੱਚ ਵਾਪਰੀ ਇੱਕ ਨਗਰ ਦੇ ਵਿੱਚ। ਇਹ ਨੌਜਵਾਨ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਸੁਨੱਖਾ ਜੇ ਨੌਜਵਾਨ ਹੈ। ਤਾਂ ਇਹ ਕਿਰਾਏ ਦੇ ਮਕਾਨ ਤੇ ਫਸਟ ਫਲੋਰ ਤੇ ਰਹਿੰਦਾ ਸੀਗਾ ਔਰ ਤਿੰਨ ਮਹੀਨੇ ਪਹਿਲਾਂ ਹੀ ਦੱਸਿਆ ਜਾ ਰਿਹਾ ਹੈ ਕਿ ਇਹਦਾ ਵਿਆਹ ਹੋਇਆ, ਲਵ ਮੈਰਿਜ ਕਰਵਾਈ ਗਈ, ਪਰ ਤਿੰਨ ਮਹੀਨੇ ਬਾਅਦ ਅਚਾਨਕ ਵਟਸਐਪ ਤੇ ਸਟੇਟਸ ਲਾਇਆ ਜਾਂਦਾ ਹੈ ਜਦੋਂ ਇਹਦੀ ਘਰਵਾਲੀ ਅ, ਮਾਇਕੇ ਚਲੀ ਜਾਂਦੀ ਹੈ, ਪੇਕੇ ਚਲੀ ਜਾਂਦੀ ਹੈ, ਔਰ ਉਸ ਤੋਂ ਬਾਅਦ ਇਹਨੇ ਵਟਸਐਪ ਤੇ ਸਟੇਟਸ ਲਾਇਆ ਕਿ ਚੰਗਾ ਗੁੱਡ ਮਾਏ, ਮੇਰੀ ਜਾਨ, ਮੇਰੀ ਲਾਡੋ, ਮੈਂ ਤੈਨੂੰ ਪਿਆਰ ਨਹੀਂ ਦੇ ਸਕਿਆ, ਮੈਨੂੰ ਮਾਫ ਕਰ ਦੀ। ਇੰਨਾ ਕਹਿ ਕੇ ਤੇ ਇਹਨੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਤੇ ਫਾਹਾ ਲਾ ਲਿਆ। ਹਾਲਾਂਕਿ ਜਿਹੜਾ ਗਰਾਊਂਡ ਫਲੋਰ ਤੇ ਕਿਰਾਏਦਾਰ ਰਹਿੰਦਾ ਸੀ, ਉਹਨੇ ਦੇਖਿਆ ਕਿ ਯਾਰ ਆਹ ਕੀ ਹੋ ਗਿਆ, ਤਾਂ ਉਹ ਉੱਪਰ ਭੱਜੇ ਭੱਜੇ ਜਦੋਂ ਗਏ ਤਾਂ ਨਾ ਦੇਖਿਆ ਕਿ ਇਹ ਨੌਜਵਾਨ ਜਿਹੜਾ ਆ ਉਹ ਰੱਸੇ ਦੇ ਨਾਲ ਲਟਕਦਾ ਹੋਇਆ ਨਜ਼ਰ ਆ ਰਿਹਾ ਸੀ, ਗਲ ਦੇ ਵਿੱਚ ਰੱਸਾ ਪਾਇਆ ਹੋਇਆ ਸੀ ਔਰ ਆਪਣੇ ਆਪ ਨੂੰ ਫਾਹਾ ਲਾਇਆ ਹੋਇਆ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਕਿਸੇ ਦਾ ਭਰੋਸਾ ਨਹੀਂ ਹੈ। ਕੋਈ ਹੱਸਦਾ ਖੇਡਦਾ ਹੈ, ਪਰ ਨਹੀਂ ਪਤਾ ਹੁੰਦਾ ਕਿ ਕਿਸੇ ਨੂੰ ਕੀ ਟੈਨਸ਼ਨ ਹੈ, ਕੀ ਦਿਮਾਗ ਦੇ ਵਿੱਚ ਚੱਲ ਰਿਹਾ ਹੈ। ਪਰ ਸਬਰ ਵੀ ਲੋਕਾਂ ਦੇ ਵਿੱਚ ਨਹੀਂ ਰਹਿ ਗਿਆ ਔਰ ਇਹ ਇਹੋ ਜਿਹੀਆਂ ਅੱਜ ਕੱਲ੍ਹ ਵਾਰਦਾਤਾਂ ਬਹੁਤ ਵੱਧ ਗਈਆਂ ਨੇ ਕਿ ਲਾਈਵ ਹੋ ਕੇ ਸੁਸਾਈਡ ਕਰ ਲਓ, ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਸੁਸਾਈਡ ਕਰ ਲਓ। ਹਾਲਾਂਕਿ ਇਸ ਗੱਲ ਦੀ ਹੁਣ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਿਰ